ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਕਹਾਣੀ ਦੇ ਨਾਲ। ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣਿਓ। ਕਹਾਣੀ ਹੈ ਮੇਰਾ ਤੂੰ ਹੀ ਹੈ ਬਸ ਯਾਰਾ। ਇਸ਼ਕ ਦੀ ਨਾ ਕੋਈ ਉਮਰ ਹੁੰਦੀ ਹੈ, ਨਾ ਦੌਰ ਹੁੰਦਾ ਹੈ। ਇਸ਼ਕ ਤਾਂ ਜਦੋਂ ਵੀ ਹੁੰਦਾ ਹੈ, ਬੇਹਿਸਾਬ ਹੁੰਦਾ ਹੈ। ਇਸ਼ਕ ਦੇ ਸੱਤ ਕਿੱਸੇ ਤਾਂ ਮਸ਼ਹੂਰ ਹਨ ਅਤੇ ਹਰ ਇੱਕ ਦੀ ਜ਼ੁਬਾਨ ਤੇ ਹਨ, ਪਰ ਜਿਵੇਂ ਕੰਦਰਾਂ ਵਿੱਚੋਂ ਪੌਦੇ ਉੱਗੇ ਅਤੇ ਬਿਨਾਂ ਪਾਣੀ ਦੇ ਸੁੰਦਰ ਫੁੱਲ ਮਨ ਨੂੰ ਮੋਹ ਲੈਂਦੇ ਹਨ, ਇਹੋ ਜਿਹੇ ਕਈ ਇਸ਼ਕ ਦੇ ਬੂਟੇ ਪਨਪਦੇ ਹਨ ਪਰ ਸੰਸਾਰ ਵਿੱਚ ਉਜਾਗਰ ਨਹੀਂ ਹੁੰਦੇ, ਨਾ ਹੀ ਉਹਨਾਂ ਦੇ ਕਿੱਸੇ ਕਹਾਣੀ ਬਣਦੇ ਹਨ। ਪਰ ਉਹ ਇੱਕ ਦੂਸਰੇ ਲਈ ਜਿਉਂਦੇ ਹਨ, ਉਹਨਾਂ ਦੇ ਸਾਹ ਜਿਵੇਂ ਸਾਂਝੇ ਹੁੰਦੇ ਹਨ। ਹਾਂ, ਇੱਕ ਇਹੋ ਜਿਹਾ ਜੋੜਾ ਸਿਰਫ਼ ਹੋਠਾਂ ਦੇ ਮਿਲਣ ਤੱਕ ਨਹੀਂ ਸੀ, ਦੋਵਾਂ ਦਾ ਰੂਹਾਨੀ ਇਸ਼ਕ ਸੀ। ਸੱਚ ਉਹਨਾਂ ਦੋਵਾਂ ਦਾ ਇਸ਼ਕ ਹੱਡੀਂ ਰਚਿਆ ਹੋਇਆ ਸੀ। ਇਹ ਹਕੀਕੀ ਕਹਾਣੀ ਉਦੋਂ ਦੀ ਹੈ ਜਦੋਂ ਮੈਂ ਅਤੇ ਨਿੱਕਾ ਵੀਰ ਉਹਨਾਂ ਦਿਨਾਂ ਵਿੱਚ ਆਪਣੇ ਜਾਈ ਜੀ ਨਾਲ ਓਸਵਾਲ ਹਸਪਤਾਲ ਲੁਧਿਆਣਾ ਵਿਖੇ ਸਾਂ। ਅੰਮੀ ਦਾ ਯੂਟੇਰਸ ਰਿਮੂਵ ਹੋਣਾ ਸੀ। ਜਵਾਨੀ ਸਮੇਂ ਅਕਸਰ ਉਹਨਾਂ ਨੂੰ ਭਾਰ ਪੈਣ ਦੀ ਤਕਲੀਫ਼ ਰਹਿੰਦੀ ਸੀ। ਉਹਨਾਂ ਦਾ ਯੂਟੇਰਸ ਆਪਣੀ ਥਾਂ ਤੋਂ ਖਿਸਕ ਜਾਂਦਾ ਸੀ, ਪਰ ਗ੍ਰਹਿਸਥੀ ਦੀ ਮਜਬੂਰੀਆਂ ਕਾਰਨ ਉਹ ਆਪਣੀ ਤਕਲੀਫ਼ ਨੂੰ ਦੱਬੀ ਰੱਖਦੇ, ਔਫ ਨਾ ਕਰਦੇ, ਕਿਉਂਕਿ ਸਾਰਾ ਕੰਮ ਆਪਣੇ ਹੱਥੀਂ ਕਰਦੇ ਸਨ। ਸਾਨੂੰ ਚਾਰੋਂ ਭੈਣ ਭਰਾਵਾਂ ਨੂੰ ਤਾਂ ਆਪਣੇ ਹੱਥੀਂ ਪਾਣੀ ਵੀ ਨਹੀਂ ਪੀਣ ਦਿੰਦੇ ਸਨ। ਉਹਨਾਂ ਨੂੰ ਇਹ ਫਿਕਰ ਰਹਿੰਦਾ ਸੀ ਕਿ ਕਰਮਾਂ ਦੇ ਘਰ ਦੇ ਕੰਮਾਂ ਵਿੱਚ ਲਗਾਉਣ ਨਾਲ ਮਤੇ ਇਹਨਾਂ ਦੀ ਪੜ੍ਹਾਈ ਖਰਾਬ ਨਾ ਹੋ ਜਾਵੇ। ਮੇਰੀ ਸ਼ਾਦੀ ਤੋਂ ਬਾਅਦ ਮੇਰੇ ਪਤੀ ਬੇਅੰਤ ਜੀ ਨੂੰ ਬਹੁਤ ਬੁਰਾ ਮਹਿਸੂਸ ਹੁੰਦਾ ਕਿ ਅਸੀਂ ਸਾਰੇ ਬੱਚੇ ਹਰ ਚੀਜ਼ ਬਿਸਤਰੇ ਤੇ ਬੈਠਿਆਂ ਮਾਂ ਤੋਂ ਮੰਗ ਕੇ ਖਾਂਦੇ ਪੀਂਦੇ ਹਾਂ। ਉਹ ਮੈਨੂੰ ਸਲਾਹ ਦਿੰਦੇ ਕਿ ਸਾਰੇ ਉੱਠ ਕੇ ਘੱਟੋ ਘੱਟ ਆਪਣੇ ਲਈ ਤਾਂ ਖਾਣ ਪੀਣ ਲਈ ਲੈ ਲਿਆ ਕਰੋ। ਪਹਿਲੇ ਮਾਂ ਸਾਰੇ ਜੀਆਂ ਲਈ ਇਕੱਲੇ ਖਾਣਾ ਬਣਾਉਣ, ਫਿਰ ਪਰੋਸਣਾ ਅਤੇ ਫੇਰ ਜੂਠੇ ਭਾਂਡੇ ਚੁੱਕ ਕੇ ਸਾਫ਼ ਕਰਨ। ਸੱਚਮੁੱਚ ਜਦੋਂ ਕਿ ਉਹ ਘਰ ਦੇ ਹੋਰ ਕੰਮ, ਸਾਫ਼ ਸਫਾਈ, ਬਾਜ਼ਾਰ ਤੋਂ ਸੌਦਾ ਪੱਤਾ ਲਿਆਉਣਾ, ਕੱਪੜੇ ਧੋਣਾ, ਸਾਂਭਣਾ, ਮਹਿਮਾਨ ਨਿਵਾਜੀ ਅਤੇ ਹੋਰ ਨਿੱਕ ਸੁੱਕ ਵਾਲੇ ਕੰਮ ਸੰਭਾਲਦੇ ਸਨ। ਸੱਚ ਮੈਂ ਤਾਂ ਹਮੇਸ਼ਾ ਉਹਨਾਂ ਨੂੰ ਇੱਕ ਮਸ਼ੀਨ ਵਾਂਗ ਕੰਮ ਕਰਦੇ ਦੇਖੇ। ਵਿਆਹ ਤੋਂ ਬਾਅਦ ਜਦੋਂ ਖੁਦ ਗ੍ਰਹਿਸਥੀ ਦਾ ਭਾਰ ਢੋਣਾ ਸ਼ੁਰੂ ਕੀਤਾ ਤਾਂ ਮਾਂ ਦੀਆਂ ਕੁਰਬਾਨੀਆਂ ਅਤੇ ਕਦਰਾਂ ਕੀਮਤਾਂ ਯਾਦ ਆਈਆਂ। ਇੱਕ ਦਿਨ ਜਦੋਂ ਉਸ ਮੇਰੇ ਕੋਲ ਆਏ ਤਾਂ ਉਸ ਦਿਨ ਉਹ ਬੜੀ ਤਕਲੀਫ਼ ਵਿੱਚ ਸਨ। ਤੁਰ ਵੀ ਨਹੀਂ ਸਨ ਸਕਦੇ। ਨਿੱਕੇ ਵੀਰ ਨੂੰ ਵੀ ਆਪਣੀ ਤਕਲੀਫ਼ ਦੱਸਣ ਤੋਂ ਸ਼ਰਮ ਮਹਿਸੂਸ ਕਰਦੇ ਸਨ। ਮੈਂ ਉਹਨਾਂ ਨੂੰ ਗਾਇਨੋਲੋਜਿਸਟ ਡਾਕਟਰ ਕੋਲ ਲੈ ਕੇ ਗਈ। ਚੈੱਕਅਪ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਆਪਰੇਸ਼ਨ ਦੀ ਅਜੇ ਜ਼ਰੂਰਤ ਨਹੀਂ, ਮੈਂ ਯੂਟਰਸ ਉੱਪਰ ਛੱਲਾ ਚੜ੍ਹਾ ਦਿੱਤਾ ਹੈ। ਨਾਲ ਦੱਸਿਆ ਕਿ ਜਿਨ੍ਹਾਂ ਔਰਤਾਂ ਦੀ ਨਾਰਮਲ ਡਿਲੀਵਰੀ ਹੁੰਦੀ ਹੈ, ਉਹਨਾਂ ਨੂੰ ਬੱਚੇਦਾਨੀ ਦਾ ਭਾਰ ਪੈਣ ਦੀ ਅਕਸਰ ਤਕਲੀਫ਼ ਹੋ ਜਾਂਦੀ ਹੈ। ਛੱਲੇ ਦੇ ਟਰੀਟਮੈਂਟ ਨਾਲ ਜਾਈ ਜੀ ਨੇ ਬਹੁਤ ਆਰਾਮ ਮਹਿਸੂਸ ਕੀਤਾ।
ਇੱਥੋਂ ਤੱਕ ਕਿ ਉਹ ਮੇਰੇ ਨਾਲ ਹਜ਼ੂਰ ਸਾਹਿਬ ਵੀ ਯਾਤਰਾ ਕਰ ਆਏ। ਉੱਠਦਿਆਂ ਬੈਠਦਿਆਂ ਉਹ ਢੇਰ ਸਾਰੀਆਂ ਅਸੀਸਾਂ ਮੈਨੂੰ ਦਿੰਦੇ ਸਨ। ਦੋ ਸਾਲ ਬਿਲਕੁਲ ਠੀਕ ਰਹੇ, ਪਰ ਫਿਰ ਅਚਾਨਕ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਖੂਨ ਪੈਣਾ ਸ਼ੁਰੂ ਹੋ ਗਿਆ, ਜਦੋਂ ਕਿ ਮਾਹਾਵਾਰੀ ਤਾਂ ਸੁੱਕ ਚੁੱਕੀ ਸੀ। ਉਹ ਬਹੁਤ ਹੀ ਘਬਰਾ ਗਏ ਕਿ ਕਿਧਰੇ ਮੈਨੂੰ ਕੈਂਸਰ ਤਾਂ ਨਹੀਂ ਹੋ ਗਈ। ਵੀਰ ਨੇ ਉਹਨਾਂ ਦੇ ਸਾਰੇ ਟੈਸਟ ਕਰਵਾਏ, ਕੈਂਸਰ ਤਾਂ ਨਹੀਂ ਸੀ, ਪਰ ਡਾਕਟਰਾਂ ਨੇ ਆਪਰੇਸ਼ਨ ਜਲਦੀ ਕਰਾਉਣ ਦੀ ਸਿਫਾਰਸ਼ ਕੀਤੀ। ਵੀਰ ਨੇ ਉਸ ਸਮੇਂ ਓਸਵਾਲ ਹਸਪਤਾਲ ਲੁਧਿਆਣਾ ਵਿਖੇ ਉਹਨਾਂ ਦਾ ਆਪਰੇਸ਼ਨ ਕਰਾਉਣਾ ਠੀਕ ਸਮਝਿਆ। ਓਸਵਾਲ ਵਿਖੇ ਉਹਨਾਂ ਨੂੰ ਐਡਮਿਟ ਕਰਾਉਣ ਤੋਂ ਬਾਅਦ ਉਹਨਾਂ ਦੇ ਦੁਬਾਰਾ ਸਾਰੇ ਉਹਨਾਂ ਦੇ ਦੁਬਾਰਾ ਸਾਰੇ ਟੈਸਟ ਹੋਏ ਅਤੇ ਹਫ਼ਤਾ ਬਾਅਦ ਉਹਨਾਂ ਦਾ ਆਪਰੇਸ਼ਨ ਕੀਤਾ ਗਿਆ। ਉੱਥੇ ਬੈਠਿਆਂ ਮੈਂ ਸੋਚਦੀ ਸਾਂ ਕਿ ਮਾਂ ਨੂੰ ਕੁੱਖ ਲਈ ਕਿੰਨੀਆਂ ਤਕਲੀਫ਼ ਉਠਾਉਣੀਆਂ ਪੈਂਦੀਆਂ ਹਨ। ਬੱਚੇ ਸ਼ਾਇਦ ਮਾਂ ਦੀ ਕੁੱਖ ਦਾ ਕਰਜ਼ ਕਦੇ ਵੀ ਉਤਾਰ ਨਹੀਂ ਸਕਦੇ। ਉਦੋਂ ਓਸਵਾਲ ਵਿਖੇ ਕੰਟੀਨ ਵਿੱਚ ਮਰੀਜ਼ਾਂ ਲਈ ਦਲੀਆ ਅਤੇ ਖਿਚੜੀ ਮਿਲਦੀ ਸੀ। ਮੈਂ ਜਦੋਂ ਖਿਚੜੀ ਲੈਣ ਆਉਂਦੀ ਤਾਂ ਆਪਣਾ ਖਾਣੇ ਦੀ ਪਲੇਟ ਲੈ ਬਾਹਰ ਦਰੱਖਤ ਦੇ ਹੇਠਾਂ ਵਿਛੇ ਬੈਂਚ ਸਨ, ਉੱਥੇ ਬੈਠ ਕੇ ਖਾਂਦੀ। ਤਾਂ ਅਕਸਰ ਇੱਕ ਜੋੜਾ ਵੀ ਉੱਥੇ ਹੀ ਬੈਠ ਕੇ ਖਾਣਾ ਖਾਂਦਾ। ਮੇਰੇ ਪੁੱਛਣ 'ਤੇ ਉਹਨਾਂ ਨੇ ਦੱਸਿਆ ਕਿ ਉਹ ਸ਼ਮਸ਼ੇਰ ਸਿੰਘ ਸੰਧੂ ਸਪੋਰਟਸ ਅਫ਼ਸਰ ਹਨ ਅਤੇ ਇਹ ਉਹਨਾਂ ਦੀ ਧਰਮ ਪਤਨੀ ਜੱਸੀ ਹੈ। ਇਸ ਦੀ ਅਚਾਨਕ ਇੱਕ ਐਕਸੀਡੈਂਟ ਵਿੱਚ ਦਿਮਾਗ 'ਤੇ ਚੋਟ ਲੱਗਣ ਕਾਰਨ ਯਾਦ ਸ਼ਕਤੀ ਖ਼ਤਮ ਹੋ ਗਈ ਹੈ। ਬਹੁਤ ਦੇਰ ਤਾਂ ਇਹ ਕੌਮਾਂ ਵਿੱਚ ਰਹੀ, ਹੋਸ਼ 'ਚ ਆਈ ਤਾਂ ਇਸ ਨੂੰ ਕੁਝ ਯਾਦ ਨਹੀਂ, ਆਪਣੇ ਆਪ ਨੂੰ ਵੀ ਭੁੱਲ ਗਈ ਹੈ। ਸਾਡਾ ਇਕਲੌਤਾ ਬੇਟਾ ਆਪਣੇ ਪਰਿਵਾਰ ਨਾਲ ਕੈਨੇਡਾ ਰਹਿੰਦਾ ਹੈ। ਬਸ ਇਸ ਦਾ ਧਿਆਨ ਰੱਖਣ ਲਈ ਮੈਂ ਹੀ ਹਾਂ। ਮੈਂ ਰਿਟਾਇਰਮੈਂਟ ਲੈ ਲਈ ਹੈ। ਮੈਂ ਇਸ ਜੋੜੇ ਨੂੰ ਰੋਜ਼ਾਨਾ ਟਿਕਟਿਕੀ ਲਾ ਕੇ ਦੇਖਦੀ ਰਹਿੰਦੀ। ਮਿਸਟਰ ਸੰਧੂ ਹਰ ਰੋਜ਼ ਉਸ ਦੇ ਸਾਹਮਣੇ ਪਲੇਟ ਸਜਾ ਕੇ ਬੈਠਦੇ, ਬੁਰਕੀਆਂ ਤੋੜ-ਤੋੜ ਉਸ ਦੇ ਮੂੰਹ ਵਿੱਚ ਪਾਉਂਦੇ, ਉਸ ਦੀ ਕੰਘੀ ਪੱਟੀ ਕਰਦੇ। ਮੈਂ ਫਿਰ ਉਹਨਾਂ ਨਾਲ ਗੱਲਬਾਤ ਕਰਨ ਲੱਗਦੀ। ਤੁਸੀਂ ਅੰਤਾਂ ਦਾ ਪਿਆਰ ਕਰਦੇ ਹੋ। ਤੁਸੀਂ ਅੰਤਾਂ ਦਾ ਪਿਆਰ ਕਰਦੇ ਹੋ, ਸੱਚ ਹੈ। ਸਾਡੀ ਸਿਵਲ ਮੈਰਿਜ ਹੋਈ ਸੀ, ਪਰ ਇਹ ਮੇਰਾ ਹਰ ਪਲ ਇੰਨਾ ਧਿਆਨ ਰੱਖਦੀ। ਘਰ 'ਚ ਸਾਡੇ ਲਈ ਬੂਰੀ ਮੱਝ ਰੱਖੀ ਹੋਈ ਸੀ। ਆਪ ਦੁੱਧ ਚੋ ਕੇ ਸਾਨੂੰ ਪਿਓ-ਪੁੱਤ ਦੋਵਾਂ ਨੂੰ ਤਿੰਨ ਟਾਈਮ ਦੁੱਧ ਲੱਸੀ ਪਿਲਾਉਂਦੀ। ਚਾਟੀ ਦਾ ਮੱਖਣ ਘਰੋਂ ਮੁੱਕਣ ਨਾ ਦਿੰਦੀ। ਇਹ ਸ਼ਹਿਰੀ ਕੁੜੀ ਹੈ, ਕਾਲਜ ਲੈਕਚਰਾਰ ਵੀ ਹੋਣ ਦਾ ਰਤਾ ਵੀ ਗੁਮਾਨ ਮਨ 'ਚ ਨਹੀਂ ਰੱਖਦੀ। ਦਿਨ ਰਾਤ ਸਾਡੀ ਸੇਵਾ ਵਿੱਚ ਹਾਜ਼ਰ ਰਹਿੰਦੀ। ਸਾਨੂੰ ਖਾਣਾ ਖਵਾ ਕੇ ਬਾਅਦ ਵਿੱਚ ਆਪ ਖਾਂਦੀ। ਮੈਂ ਤਾਂ ਇਸ ਦੇ ਸਾਥ ਨਾਲ ਕਿਸੇ ਸੁਫ਼ਨਾਮਈ ਸੰਸਾਰ ਵਿੱਚ ਗੁਆਚਿਆ ਫਿਰਦਾ ਸਾਂ। ਹੁਣ ਇਸ ਨੂੰ ਮੇਰੇ ਸਾਥ ਦੀ ਲੋੜ ਹੈ, ਪਰ ਇਹ ਤੁਹਾਨੂੰ ਪਛਾਣਦੀ ਤਾਂ ਹੈ ਨਹੀਂ। ਉਹ ਉਸ ਦੇ ਸਿਰ 'ਤੇ ਹੱਥ ਫੇਰਦੇ ਬੋਲੇ। ਫਿਰ ਕੀ ਹੋਇਆ?
ਉਹ ਇਹ ਤਾਂ ਸਮਝਦੇ ਹੈ ਕਿ ਕੋਈ ਮੈਨੂੰ ਇੰਨਾ ਪਿਆਰ ਕਰਦਾ ਹੈ ਅਤੇ ਮੇਰਾ ਧਿਆਨ ਰੱਖਦਾ ਹੈ। ਇਸ ਦੀ ਮੁਸਕਰਾਹਟ ਨਾਲ ਹੀ ਮੇਰੇ ਸਾਹ ਚੱਲਦੇ ਹਨ। ਮੈਂ ਦੇਖਿਆ ਕਿ ਇਹ ਬੋਲਦਿਆਂ ਉਹਨਾਂ ਦੀਆਂ ਅੱਖਾਂ ਨਮ ਹੋ ਗਈਆਂ। ਉਸ ਦੀ ਠੋਡੀ ਉੱਪਰ ਝੁਕਦਿਆਂ ਅਤੇ ਉਸ ਦੀਆਂ ਨੀਲੀਆਂ ਅੱਖਾਂ ਵਿੱਚ ਦੇਖਦੇ ਬੋਲੇ, "ਮੇਰਾ ਤਾਂ ਤੂੰ ਹੀ ਐਂ ਬਸ ਯਾਰਾ।" ਹਫ਼ਤੇ ਬਾਅਦ ਜਾਈ ਜੀ ਠੀਕ ਮਹਿਸੂਸ ਕਰ ਰਹੇ ਸਨ। ਛੁੱਟੀ ਮਿਲਣ 'ਤੇ ਅਸੀਂ ਘਰ ਪਰਤਣ ਲੱਗੇ ਸਾਂ ਕਿ ਸੰਧੂ ਜੀ ਮਿਲ ਗਏ। ਉਹਨਾਂ ਦੱਸਿਆ ਕਿ ਜੱਸੀ ਦੇ ਬ੍ਰੇਨ ਦਾ ਆਪਰੇਸ਼ਨ ਹੋਣਾ ਹੈ। ਅਸੀਂ ਆਪਸ ਵਿੱਚ ਫ਼ੋਨ ਨੰਬਰ ਅਤੇ ਐਡਰੈਸ ਦਾ ਵਟਾਂਦਰਾ ਕੀਤਾ। ਮੈਂ ਉਹਨਾਂ ਤੋਂ ਅਲਵਿਦਾ ਲੈਂਦੀ ਬੋਲੀ, "ਕੁਝ ਜ਼ਰੂਰਤ ਹੋਵੇ ਤਾਂ ਦੱਸਣਾ। ਅਸੀਂ ਪੰਦਰਾਂ ਦਿਨਾਂ ਬਾਅਦ ਫਿਰ ਚੈੱਕਅਪ ਲਈ ਆਉਣਾ।" ਪੰਦਰਾਂ ਦਿਨਾਂ ਬਾਅਦ ਚੈੱਕਅਪ ਲਈ ਗਏ। ਡਾਕਟਰ ਨੇ ਜਾਈ ਜੀ ਨੂੰ ਕਲੀਨ ਚਿੱਟ ਦੇ ਦਿੱਤੀ, ਪਰ ਮਹੀਨੇ ਬਾਅਦ ਚੈੱਕਅਪ ਲਈ ਕਹਿ ਦਿੱਤਾ। ਜਾਈ ਜੀ ਨੇ ਦਲੀਆ ਖਾਣ ਦੀ ਇੱਛਾ ਜ਼ਾਹਰ ਕੀਤੀ। ਅਸੀਂ ਕੰਟੀਨ ਦੇ ਬਾਹਰ ਹੀ ਬੈਠ ਗਏ। ਖਾਣ-ਪੀਣ ਦਾ ਸਮਾਨ ਬਾਹਰ ਹੀ ਸਰਵ ਕਰਨ ਦਾ ਆਰਡਰ ਦੇ ਦਿੱਤਾ। ਜਦ ਤੱਕ ਖਾਣਾ ਆਉਂਦਾ, ਮੈਂ ਆਪਣੀ ਨਜ਼ਰ ਆਲੇ-ਦੁਆਲੇ ਦੌੜਾਈ ਤਾਂ ਦੇਖਿਆ ਕਿ ਸੰਧੂ ਜੀ ਇੱਕ ਕੋਨੇ 'ਤੇ ਕੋਨੇ ਦੇ ਬੈਂਚ 'ਤੇ ਬੈਠੇ ਚਾਹ ਪੀ ਰਹੇ ਸਨ। ਉਹਨਾਂ ਨੂੰ ਦੇਖ ਕੇ ਮੈਨੂੰ ਚਾਅ ਜਿਹਾ ਚੜ੍ਹ ਗਿਆ। ਮੈਂ ਉਹਨਾਂ ਵੱਲ ਵਧੀ, ਦੁਆ ਸਲਾਮ ਕਰਨ ਤੋਂ ਬਾਅਦ ਉਹਨਾਂ ਦੇ ਸਾਹਮਣੇ ਬੈਠ ਗਈ। ਦੇਖ ਕੇ ਹੈਰਾਨ ਹੋਈ ਕਿ ਉਹਨਾਂ ਦੇ ਸਾਹਮਣੇ ਦੋ ਕੱਪ ਪਏ ਸਨ। ਉਹ ਦੋਵੇਂ ਕੱਪਾਂ 'ਚੋਂ ਵਾਰੀ-ਵਾਰੀ ਘੁੱਟ ਭਰ ਕੇ ਪੀ ਰਹੇ ਸਨ। ਮੈਂ ਕਾਹਲੀ ਨਾਲ ਪੁੱਛਿਆ, "ਜੱਸੀ ਜੀ ਕਿੱਥੇ ਹਨ? ਕੀ ਉਹਨਾਂ ਦਾ ਆਪਰੇਸ਼ਨ ਠੀਕ ਹੋ ਗਿਆ?" ਮੇਰੇ ਪੁੱਛਣ 'ਤੇ ਉਹ ਰੋਣ ਲੱਗ ਪਈ। ਉਹ ਰੋਣ ਲੱਗ ਗਏ, "ਉਹ ਤਾਂ ਮੈਨੂੰ ਛੱਡ ਕੇ ਚਲੀ ਗਈ। ਆਪਰੇਸ਼ਨ ਥੀਏਟਰ ਵਿੱਚ ਟੇਬਲ 'ਤੇ ਹੀ ਮਰ ਗਈ। ਪਰ ਉਹ ਕਿਧਰੇ ਨਹੀਂ ਗਈ, ਮੇਰੇ ਅੰਦਰ ਹੀ ਵਸ ਗਈ ਹੈ। ਹੁਣ ਮੇਰੇ ਨਾਲ ਹੀ ਖਾਂਦੀ ਪੀਂਦੀ ਹੈ। ਮੇਰਾ ਵੀ ਕਿਸੇ ਹੋਰ ਜਗ੍ਹਾ 'ਤੇ ਦਿਲ ਨਹੀਂ ਲੱਗਦਾ। ਉਹ ਇਸੀ ਫ਼ਿਜ਼ਾ ਵਿੱਚ ਘੁਲ-ਮਿਲ ਗਈ ਹੈ। ਮੈਨੂੰ ਵੀ ਇਸੀ ਫ਼ਿਜ਼ਾ ਵਿੱਚ ਸਾਹ ਆਉਂਦਾ।" ਮੈਂ ਸਾਰਾ ਕੁਝ ਸੁਣ ਸੁੰਨ ਹੋ ਗਈ। ਮੇਰੇ ਕੋਲ ਹੌਸਲੇ ਦੇ ਸ਼ਬਦ ਵੀ ਮੁੱਕ ਗਏ ਸਨ। ਭਾਰੀ ਪੈਰਾਂ ਨਾਲ ਮੈਂ ਫਿਰ ਜਾਈ ਜੀ ਕੋਲ ਬੈਠ ਗਈ। ਬੜੇ ਉਦਾਸ ਮਨ ਨਾਲ ਸਾਰੇ ਰਸਤੇ ਜੱਸੀ ਬਾਰੇ ਸੋਚਦਿਆਂ ਘਰ ਪਰਤ ਆਈ। ਮਹੀਨਾ ਬੀਤ ਚੁੱਕਿਆ ਸੀ। ਜਾਈ ਜੀ ਦੇ ਚੈੱਕਅਪ ਲਈ ਫਿਰ ਅਸੀਂ ਲੁਧਿਆਣੇ ਗਏ। ਉਹਨਾਂ ਦੇ ਚੈੱਕਅਪ ਤੋਂ ਬਾਅਦ ਮੇਰੇ ਪੈਰ ਆਪ ਮੁਹਾਰੇ ਕੰਟੀਨ ਦੇ ਰਸਤੇ ਵੱਲ ਚੱਲ ਪਏ। ਅੱਖਾਂ ਸੰਧੂ ਜੀ ਨੂੰ ਲੱਭ ਰਹੀਆਂ ਸਨ, ਪਰ ਉਹ ਕਿਧਰੇ ਨਜ਼ਰ ਨਹੀਂ ਆਏ। ਮੈਂ ਕੰਟੀਨ ਦੇ ਮੈਨੇਜਰ ਨੂੰ ਆਰਡਰ ਦਿੰਦਿਆਂ ਸਿੱਧੂ ਜੀ ਬਾਰੇ ਪੁੱਛਿਆ। ਉਹ ਚੌਂਕ ਕੇ ਮੇਰੇ ਵੱਲ ਦੇਖਿਆ, "ਅਰੇ ਬੀਬੀ, ਉਹ ਤਾਂ ਮਰ ਗਿਆ, ਆਪਣੀ ਪਤਨੀ ਦੇ ਗ਼ਮ ਵਿੱਚ ਮਰ ਗਿਆ।"
ਮੇਰੀਆਂ ਅੱਖਾਂ ਵਿੱਚੋਂ ਪਰਲ-ਪਰਲ ਹੰਝੂ ਵਹਿ ਤੁਰੇ। ਮੇਰੀਆਂ ਅੱਖਾਂ ਅੱਗੇ ਉਹੀ ਦ੍ਰਿਸ਼ ਫਿਰ ਗਿਆ ਅਤੇ ਉਹੀ ਬੋਲ ਕੰਨਾਂ ਵਿੱਚ ਗੂੰਜਣ ਲੱਗੇ, ਜਦੋਂ ਉਹਨਾਂ ਨੇ ਜੱਸੀ ਦਾ ਚਿਹਰੇ ਆਪਣੇ ਹੱਥਾਂ ਵਿੱਚ ਲੈਂਦੇ ਬੋਲੇ ਸਨ, ਮੇਰਾ ਤਾਂ ਤੂੰ ਹੀ ਐ ਯਾਰਾ, ਮੇਰਾ ਤਾਂ ਤੂੰ ਹੀ ਐ ਯਾਰਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੂਗੀ। ਲਾਈਕ ਜ਼ਰੂਰ ਕਰਨਾ। ਧੰਨਵਾਦ।